ਇੱਕ ਏਅਰਪੋਰਟ ਰੋਡ ਜਾਂਦੀ ਹੈ ਜੀ, ਜਿਹੜੀ ਏਅਰਪੋਰਟ ਰੋਡ ਤੇ ਜਾ ਕੇ ਆਪਾਂ ਨੇ ਸਿੱਧੀ ਜਿਹੜੀ ਜੀਰਕਪੁਰ ਬਾਈਪਾਸ ਜਾਂਦਾ ਹੈ, ਲਾਲੜੂ ਨੂੰ ਉਸ ਪਾਸੇ ਜਾਣਾ, ਉੱਥੇ ਉਹ ਆਪਣਾ ਜਿਹੜਾ ਬਾਈਪਾਸ ਹੈ, ਉੱਥੇ ਹੋਰ ਤੁਹਾਡੇ ਜਥੇ ਨੇ ਮਿਲਣਾ, ਉਹ ਵੀ ਸ਼ਾਮਲ ਹੋ ਜਾਣਗੇ। ਸੋ ਮੇਰੀ ਬੇਨਤੀ ਹੈ, ਟਰੈਕਟਰ ਕੋਈ ਭਜਾਉਣਾ ਨਹੀਂ, ਬਿਲਕੁਲ ਆਰਾਮ ਨਾਲ ਜਿਹੜੀ ਅੱਗੇ ਗੱਡੀਆਂ ਹੋਣਗੀਆਂ ਬਿਲਕੁਲ ਹੌਲੀ ਜਾਣਾ 25-30 ਕਿਲੋਮੀਟਰ ਦੀ ਸਪੀਡ ਤੇ। ਇੱਕ ਮੈਂ ਬੇਨਤੀ ਕਰਾਂ, ਬਹੁਤ ਸਾਰੇ ਸਾਰੀ ਪੰਜਾਬ ਤੁਰਿਆ ਦਿੱਲੀ ਨੂੰ, ਤੁਹਾਡੇ ਵਿੱਚ ਬਹੁਤ ਸਾਰੀਆਂ ਟਰਾਲੀਆਂ ਹੋਰ ਵੜਦੀਆਂ ਵਿੱਚ ਆ ਕੇ। ਸੋ ਮੈਂ ਜਿਹੜੀ ਬੇਨਤੀ ਕਰਨੀ ਹੈ ਵੀ ਆਪਾਂ ਜਿੰਨਾ ਆਪਣਾ ਜਥਾ ਹੈ ਆਪਾਂ ਉੱਥੇ ਇਕੱਠੇ ਰਹੀਏ, ਤਾਂ ਕਿ ਜਿਹੜਾ ਉੱਥੇ ਲੰਗਰ ਦਾ ਪ੍ਰੋਗਰਾਮ ਹੈ, ਹੋਰ ਪ੍ਰੋਗਰਾਮ ਆ, ਰਲ ਮਿਲ ਕੇ ਕਰ ਸਕੀਏ। ਕਿਤੇ ਇਹ ਨਾ ਹੋਵੇ ਵੀ ਆਪਾਂ ਦੋ ਰੂਟ ਬਣ ਜਾਓ, ਕੁਝ ਸ਼ੰਭੂ ਨੂੰ ਚਲੇ ਜਾਣ, ਕੁਝ ਇੱਧਰ ਨੂੰ ਜਾਣ, ਫਿਰ ਉਹ ਆਪਣਾ ਗੱਲ ਠੀਕ ਨਹੀਂ ਰਹਿਣੀ। ਸੋ ਮੈਂ ਫੇਰ ਬੇਨਤੀ ਕਰਦਾ, ਜੇ ਕਿਸੇ ਦਾ ਕੋਈ ਸਵਾਲ ਜਵਾਬ ਹੈ ਕਰਨੀ, ਜਿਹੜਾ ਰੂਟ ਪਾਸ ਹੋਇਆ ਸਾਰਿਆਂ ਨੂੰ ਮਨਜ਼ੂਰ ਹੈ ਜੀ? ਪਾਸ ਹੈ? ਹੱਥ ਖੜੇ ਕਰੋ। ਤੇ ਹੁਣ ਦੂਜੀ ਗੱਲ ਬਈ ਰੱਬ ਦੇ ਵਾਸਤੇ ਕੋਈ ਟਰੈਕਟਰ ਭਜਾਉਣਾ ਨਹੀਂ। ਤੁਸੀਂ ਅੱਜ ਸੈਂਟਰ ਸਰਕਾਰ ਦੀ ਮਕਾਨ ਦੇਣ ਚੱਲੇ ਆ, ਬੀਜੇਪੀ ਸਰਕਾਰ ਦੀ ਮਕਾਨ ਦੇਣ ਚੱਲੇ ਆ, ਕੋਈ ਸੌਖਾ ਕੰਮ ਨਹੀਂ। ਤੁਹਾਡੇ ਭਾਈਚਾਰੇ ਨੇ ਕੱਲ੍ਹ ਦੇ ਨੇ ਜਿਹੜੇ ਤੁਹਾਡੇ ਕਿਸਾਨ ਮਿੱਤਰ ਬਠਿੰਡੇ ਵਾਲੇ ਨੇ, ਸੰਗਰੂਰ ਵਾਲੇ ਨੇ, ਖੰਨੇ ਵਾਲੇ ਨੇ, ਤੁਸੀਂ ਸਾਰਿਆਂ ਨੇ ਦੇਖ ਲਿਆ, ਉਹਨਾਂ ਨੇ ਬੈਰੀਕੇਡ ਤੋੜੇ, ਪੱਥਰ ਚੱਕੇ, ਅੱਗੇ ਤੁਰ ਗਏ। ਉਹ ਤੁਰੇ ਆ ਡਿਸਪਲਿਨ ਦੇ ਨਾਲ। ਜੇ ਸਾਨੂੰ ਇਹ ਗੱਲ ਸਮਝ ਨਹੀਂ ਆਉਂਦੀ, ਇਸ ਦੀ ਸਖਤ ਵਿਰੋਧਤਾ ਕਰਦੇ ਹਾਂ। ਜਿਸ ਤਰ੍ਹਾਂ ਹਰਿਆਣਾ ਸਰਕਾਰ ਨੇ ਨਾਕਾਬੰਦੀ ਕਰਕੇ ਸਾਨੂੰ ਉਹ ਅਹਿਸਾਸ ਕਰਾਉਂਦੇ ਆ ਵੀ ਤੁਸੀਂ ਹਿੰਦੁਸਤਾਨ ਦਾ ਹਿੱਸਾ ਨਹੀਂ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਹਰੇਕ ਬੰਦੇ ਨੂੰ ਅਧਿਕਾਰ ਹੈ। ਜੇ ਇਹ ਸਾਰੇ ਲੋਕ ਅੱਜ ਆਪਣੀ ਗੱਲ ਦਿੱਲੀ ਕਹਿਣ ਚੱਲੇ ਨੇ ਤਾਂ ਬੀਜੇਪੀ ਸਰਕਾਰ 'ਚ ਇੰਨੀ ਜੁਰਤ ਹੋਣੀ ਚਾਹੀਦੀ ਹੈ ਵੀ ਇਹਨਾਂ ਲੋਕਾਂ ਦੀ ਗੱਲ ਸੁਣਨ ਔਰ ਉਹਦਾ ਜਵਾਬ ਦੇਣ। ਇਹ ਬੁਜ਼ਦਿਲਾਂ ਵਾਲੀਆਂ ਗੱਲ ਜਿਹੜੀਆਂ ਚੱਲਦੀਆਂ, ਉਹਨਾਂ ਨੇ ਪੱਥਰ ਲਾਏ, ਉਹਨਾਂ ਨੇ ਬੈਰੀਕੇਡ ਲਾਏ, ਕੀ ਉਹ ਅੱਜ ਪੰਜਾਬ ਨੂੰ ਕਿਸੇ ਹੋਰ ਪਾਸੇ ਧੱਕਣਾ ਚਾਹੁੰਦੇ ਨੇ? ਇਹ ਫੈਸਲਾ ਉਹਨਾਂ ਲੋਕਾਂ ਨੇ ਲੈਣਾ। ਹਮੇਸ਼ਾ ਇਹਨਾਂ ਸੈਂਟਰ ਦੀਆਂ ਸਰਕਾਰਾਂ ਨੇ ਜਦੋਂ ਵੀ ਪੰਜਾਬ ਦੇ ਲੋਕਾਂ ਨਾਲ ਵਧੀਕੀ ਕੀਤੀ ਹੈ ਤਾਂ ਉਸ ਵਧੀਕੀ 'ਚੋਂ ਇੱਕ ਨਵੀਂ ਲਹਿਰ ਉੱਭਰੀ ਹੈ। ਇਹ ਯਾਦ ਰੱਖਣ ਵੀ ਇਹਨਾਂ ਨੇ ਸਾਨੂੰ ਜਿਹੜਾ ਸਾਡਾ ਅੱਜ ਤੱਕ ਭਾਵੇਂ ਅਸੀਂ 2 ਮਹੀਨੇ ਦੇ ਲਗਭਗ ਰੇਲਾਂ ਰੋਕੀਆਂ, ਟਰੈਕਟਰ ਰੈਲੀਆਂ ਕੀਤੀਆਂ, ਪੰਜਾਬ ਬੰਦ ਕੀਤਾ, ਅੱਜ ਤੱਕ ਕਿਸਾਨ ਜਥੇਬੰਦੀ ਦੇ ਲੀਡਰਾਂ ਨੂੰ ਜਿੰਨੀ ਸਮੁੱਚੀ ਸਾਡੀਆਂ ਸਾਰੀਆਂ ਜਥੇਬੰਦੀਆਂ ਅਸੀਂ ਉਹਨਾਂ ਨੂੰ ਮੁਬਾਰਕਬਾਦ ਦੇਵਾਂਗੇ। ਉਹਨਾਂ ਨੇ ਯੋਗ ਅਗਵਾਈ ਕਰਕੇ ਸਿੱਧ ਕਰ ਦਿੱਤਾ ਵੀ ਇਹ ਜਿਹੜੇ ਪੋਲੀਟੀਕਲ ਲੋਕ ਹੈ, ਕਾਬਲੀਅਤ ਲੀਡਰਸ਼ਿਪ ਦੀ ਇਹਨਾਂ ਕੋਲ ਨਹੀਂ, ਉਹ ਲੀਡਰਸ਼ਿਪ ਦੀ ਕਾਬਲੀਅਤ ਦੇ ਜਿਹੜੇ ਸਾਰੇ ਲੋਕ ਨੇ ਇਹਨਾਂ ਕੋਲ ਹੈ। ਅੱਜ ਤੁਹਾਡੇ ਸਾਹਮਣੇ ਹੈ, ਜਿੰਨੇ ਪਿੰਡਾਂ ਤੋਂ ਲੋਕ ਆਉਂਦੇ ਨੇ ਸਾਰਾ ਆਪਣਾ ਬੰਦੋਬਸਤ ਆਪ ਕਰ ਰਹੇ ਨੇ, ਲੰਗਰ ਇਹਨਾਂ ਦਾ ਆਪਣਾ ਔਰ ਡਿਸਪਲਿਨ ਦੇ ਵਿੱਚ ਟਰਾਲੀਆਂ ਲਾਈਆਂ। ਪਰ ਅਸੀਂ ਅੱਜ ਇਹਨਾਂ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਜੇ ਇਹ ਅੱਜ ਵੀ ਨਾ ਸਮਝੇ ਤਾਂ ਆਉਣ ਵਾਲੇ ਸਮੇਂ ਵਿੱਚ ਇਹ ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਸਮੁੱਚੇ ਕਿਸਾਨ ਵਾਸਤੇ ਰੋਹ ਕਿਸ ਪਾਸੇ ਜਾਊਗਾ, ਉਹਦੀ ਸੈਂਟਰ ਸਰਕਾਰ ਜ਼ਿੰਮੇਵਾਰ ਰਹੂਗੀ।
ਜਿਹੜੀਆਂ ਸਾਡੀਆਂ ਅੱਜ ਮੋਰਿੰਡੇ ਬਲਾਕ ਦੀਆਂ ਟਰਾਲੀਆਂ, ਲਗਭਗ 100 ਦੇ ਕਰੀਬ ਸਾਡੀ ਟਰਾਲੀ ਹੋਊਗੀ। ਬਾਕੀ ਕਾਰਾਂ ਜੀਪਾਂ ਦਾ ਕੋਈ ਪਤਾ ਨਹੀਂ ਕਿੰਨੀਆਂ ਕਿ ਹਰੇਕ ਪਿੰਡ 'ਚੋਂ ਦੋ ਦੋ ਤਿੰਨ ਤਿੰਨ ਕਾਰਾਂ ਜੀਪਾਂ ਦੇ ਨਾਲ ਇਸ ਕਾਫਲੇ ਨੂੰ ਲੈ ਕੇ ਅੱਜ ਅਸੀਂ ਦਿੱਲੀ ਦਾ ਘਿਰਾਓ ਕਰਨ ਚੱਲੇ ਹਾਂ। ਜਦ ਤੱਕ ਸੈਂਟਰ ਸਰਕਾਰ ਸਾਡੀਆਂ ਕਿਸਾਨੀ ਮੰਗਾਂ ਨਹੀਂ ਮੰਨਦੀ, ਜਦ ਤੱਕ ਸਾਡਾ ਸੰਘਰਸ਼ ਜਾਰੀ ਰਹੂਗਾ। ਅਸੀਂ ਸੈਂਟਰ ਦੀ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਆਪਣੇ ਮੰਗਾਂ ਮਨਵਾਉਣ ਲਈ ਤਾਂ ਅਸੀਂ ਵਾਪਸ ਆਵਾਂਗੇ।
ਸਰ, ਕਿੰਨੀਆਂ ਜਥੇਬੰਦੀਆਂ ਜਿਹੜੀਆਂ ਤੁਹਾਡੇ ਨਾਲ ਇੱਥੇ ਜਾ ਰਹੀਆਂ?
ਪੂਰੇ ਜਿਹੜੇ ਉਰੇ ਮੋਰਿੰਡੇ ਤੇ ਆ, ਸਾਡੀਆਂ ਚਾਰ ਕਿਸਾਨ ਜਥੇਬੰਦੀਆਂ ਮੋਰਿੰਡੇ 'ਚ, ਬਾਕੀ ਸਾਡੇ ਜਿਹੜੇ ਸਹਿਯੋਗੀ ਜਥੇਬੰਦੀਆਂ ਉਹ ਵੀ ਸਾਡੇ ਨਾਲ ਆ। ਅਸੀਂ ਸਾਰੇ ਰਲ ਮਿਲ ਕੇ, ਵਿੱਚੇ ਕਿਸਾਨ ਆ, ਵਿੱਚੇ ਆੜ੍ਹਤੀ ਆ, ਵਿੱਚੇ ਮਜ਼ਦੂਰ ਭਾਈ ਆ, ਸਾਰੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਅਸੀਂ ਦਿੱਲੀ ਨੂੰ ਤੁਰ ਪਏ।
ਸਰ, 2022 ਦੇ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ ਤੁਸੀਂ ਇਸ ਸੰਘਰਸ਼ ਨਾਲ?
ਸਾਨੂੰ 2022 ਦਾ ਮਤਲਬ ਕੋਈ ਨਹੀਂ ਹੈਗਾ, ਸਾਨੂੰ ਤਾਂ ਜਿਹੜਾ ਢਿੱਡ ਦੀ ਰੋਟੀ ਤੱਕ ਮਸਲਾ ਹੱਲ ਹੈ ਵੀ ਜੇ ਸਾਡਾ ਇਹ ਮਸਲਾ ਹੱਲ ਨਾ ਹੋਇਆ ਤਾਂ ਜਿਹੜਾ ਕਿਸਾਨ ਹੈ ਨਾ ਉਹ ਜਿਹੜੀ ਰਾਜਨੀਤਿਕ ਪਾਰਟੀ ਉਹ ਕਿਸੇ ਨਾਲ ਦਾ ਸਾਨੂੰ ਕੋਈ ਫਾਇਦਾ ਨਹੀਂ ਹੋਣਾ ਹੈਗਾ। ਸਾਨੂੰ ਅੱਜ ਸਿਰਫ ਤੇ ਸਿਰਫ ਕਿਸਾਨੀ ਬਚਾਉਣ ਤੱਕ ਮਤਲਬ ਹੈ, ਸਾਨੂੰ 2022 ਦਾ ਕੋਈ ਮਤਲਬ ਨਹੀਂ ਹੈਗਾ।
ਲਓ ਜੀ, ਉਹ ਟਰਾਲੀਆਂ ਦੀ ਲਾਈਨ ਲੱਗੀ ਹੋਈ ਹੈ ਇਸ ਪਾਸੇ, ਮੈਂ ਤੁਹਾਨੂੰ ਦਿਖਾ ਰਿਹਾ। ਟਰਾਲੀਆਂ ਹੁਣ ਤੁਰਨ ਨੂੰ ਤਿਆਰ ਹੋ ਗਈਆਂ। ਆਹ ਟਰਾਲੀਆਂ ਦੀ ਲਾਈਨ ਤੇ ਇਧਰਲੇ ਪਾਸੇ ਵੀ ਟਰਾਲੀਆਂ ਦੀ ਲਾਈਨ ਦੋਨੇ ਪਾਸੇ। ਦਿੱਲੀ ਚੱਲੇ ਆ ਜੀ ਅੱਜ। ਮੋਰਿੰਡਾ ਬਲਾਕ ਜਿਹੜਾ ਇੱਥੇ ਸਾਡੀ ਜਥੇਬੰਦੀਆਂ ਦਾ ਧਰਨਾ ਲੱਗਿਆ ਹੋਇਆ ਸੀ, ਅੱਜ ਸਾਰੇ ਦਿੱਲੀ ਜਾ ਰਹੇ ਨੇ। ਇਹਨਾਂ ਦੀ ਡਿਊਟੀ ਲੱਗੀ ਹੈ ਕਿ ਤੁਸੀਂ ਲਾਲੜੂ ਜਿਹੜਾ ਬੈਰੀਅਰ ਹੈ ਉਸ ਪਾਸਿਓਂ ਜਾਣਾ ਹੈ। ਚੱਲਦੇ ਹਾਂ, ਦੇਖਦੇ ਹਾਂ ਜੀ ਉੱਥੇ ਜਾ ਕੇ ਕੀ ਬਣਦਾ। ਸੋ ਲਓ ਜੀ, ਮੋਰਿੰਡਾ ਤੋਂ ਸ਼ੁਰੂ ਹੋ ਗਈਆਂ ਟਰਾਲੀਆਂ, ਨਿਕਲ ਕੇ ਚੜ੍ਹ ਗਈਆਂ ਰੋਡ ਦੇ ਉੱਤੇ, ਬਾਈਪਾਸ ਨੂੰ ਘੁੰਮ ਕੇ ਆ ਕੇ ਆ ਜਾ ਰਿਹਾ ਜਥਾ ਤੇ ਬਾਈਪਾਸ ਤੋਂ ਘੁੰਮਿਆ। ਰਣਵੀਰ ਸਾਹਿਬ, ਇੰਜੀਨੀਅਰ ਔਜਲਾ ਸਾਹਿਬ, ਇਹ ਨਾ ਮੋਰਿੰਡੇ ਤੋਂ ਚੱਲਿਆ ਜਥਾ ਤੇ ਇਹ ਵਾਇਆ ਚੁੰਨੀ ਹੁੰਦਾ ਹੋਇਆ, ਲਾਂਡਰਾ ਹੁੰਦਾ ਹੋਇਆ ਨਿਕਲੂਗਾ ਏਅਰਪੋਰਟ ਰੋਡ ਨੂੰ ਪੈ ਕੇ।